ਤਸਵੀਰ ਜਿਹੜੀ ਆ ਉਹ ਦੇਖਣ ਵਾਲੀ ਆ, ਤਸਵੀਰ ਜਿਹੜੀ ਆ ਉਹ ਵਾਕਈ ਹੈਰਾਨ ਕਰ ਦੇਣ ਵਾਲੀ ਆ। ਇਹ ਖੁਸ਼ੀ ਦਾ ਸਮਾਂ ਔਰ ਦੂਜੇ ਪਾਸੇ ਜੰਗ ਦਾ ਸਮਾਂ, ਦੋਵੇਂ ਚੀਜ਼ਾਂ ਇਹ ਤੁਹਾਨੂੰ ਫਿਰੋਜ਼ਪੁਰ ਦੀ ਧਰਤੀ ਦਾ ਵਿਖਾ ਰਹੇ ਆ। ਲੋਕ ਇੰਨੇ ਕੁ ਡਰੇ ਪਏ ਨੇ ਲੋਕਾਂ ਨੂੰ ਤਾਂ ਲੋਕ ਤਾਂ ਰਾਸ਼ਨ ਢੋ ਰਹੇ ਨੇ, ਪਰ ਇੱਥੇ ਵਿਆਹ ਜਿਹੜਾ ਵਿਆਹ ਕੀਤਾ ਜਾ ਰਿਹਾ। ਇਹਨੂੰ ਕਹਿੰਦੇ ਆ ਬਹਾਦਰ ਲੋਕ ਫਿਰੋਜ਼ਪੁਰ ਦੇ। ਆ ਨੇ ਫਿਰੋਜ਼ਪੁਰ ਦੇ ਲੋਕ। ਤੁਸੀਂ ਆਪ ਵੇਖੋ ਕਿ ਇੱਕ ਪਾਸੇ ਜੰਗ ਦਾ ਮਾਹੌਲ ਆ, ਗੋਲੇਬਾਰੀ ਹੋ ਰਹੀ ਆ, ਦੂਜੇ ਪਾਸੇ ਵਿਆਹ ਵੀ ਕੀਤਾ ਜਾ ਰਿਹਾ ਆ। ਮਗਰ ਤਸਵੀਰ ਵੇਖ ਲਓ, ਢੋਲ ਵੱਜ ਰਹੇ ਨੇ, ਭੰਗੜੇ ਵਹਿ ਰਹੇ ਨੇ, ਬੈਂਡ ਵੱਜ ਰਹੇ ਨੇ, ਤੂਤੀਆਂ ਵਾਜੇ ਵੱਜ ਰਹੇ ਨੇ, ਪੂਰਾ ਮਤਲਬ ਖੁਸ਼ੀ ਦਾ ਮਾਹੌਲ ਆ, ਜਾਣੀ ਕਿ ਵਿਆਹ ਦਾ ਪ੍ਰੋਗਰਾਮ ਆ, ਲੇਕਿਨ ਇੱਕ ਪਾਸੇ ਜੰਗ ਦਾ ਮਾਹੌਲ ਆ। ਇਹ ਖੁਸ਼ੀ ਦਾ ਸਮਾਂ ਔਰ ਦੂਜੇ ਪਾਸੇ ਜੰਗ ਦਾ ਸਮਾਂ, ਦੋਵੇਂ ਚੀਜ਼ਾਂ ਇਹ ਤੁਹਾਨੂੰ ਫਿਰੋਜ਼ਪੁਰ ਦੀ ਧਰਤੀ ਦਾ ਵਿਖਾ ਰਹੇ ਆ। ਫਿਰੋਜ਼ਪੁਰ ਦੇ ਵਿੱਚ ਹੋ ਰਿਹਾ। ਹਾਲਾਂਕਿ ਹੋ ਸਕਦਾ ਕਿ ਪਰਿਵਾਰ ਦੇ ਨਾਲ ਗੱਲ ਕਰੀਏ ਤਾਂ ਪਰਿਵਾਰ ਹਜੇ ਇਸ ਸਮੇਂ ਗੱਲ ਨਾ ਕਰੇ, ਪਰ ਅਸੀਂ ਇੱਥੋਂ ਲੰਘ ਰਹੇ ਸੀ ਤਾਂ ਦੇਖਿਆ ਕਿ ਇੱਥੇ ਭੰਗੜੇ ਪਾਏ ਜਾ ਰਹੇ ਨੇ, ਪੂਰਾ ਜ਼ੋਰ ਸ਼ੋਰ 'ਚ ਜੋਸ਼ਾਂ 'ਚ ਪੈਲਸ ਦੇ ਵਿੱਚ ਪ੍ਰੋਗਰਾਮ ਕੀਤਾ ਜਾ ਰਿਹਾ। ਤੁਸੀਂ ਆਪ ਸੋਚੋ, ਅਸੀਂ ਇਹ ਨਹੀਂ ਚਾਹੁੰਦੇ ਵੀ ਚਲੋ ਇਹਨਾਂ ਦੀ ਆਇਡੈਂਟੀਫਿਕੇਸ਼ਨ ਵੀ ਜਿਹੜੀ ਆਪਾਂ ਦਿਖਾਈਏ, ਕਿਸੇ ਲਾਗਲੇ ਪਿੰਡ ਦੇ ਹੋ ਸਕਦੇ ਆ, ਸ਼ਹਿਰ ਦੇ ਹੋ ਸਕਦੇ ਆ, ਪਰ ਤਸਵੀਰ ਜਿਹੜੀ ਆ ਉਹ ਦੇਖਣ ਵਾਲੀ ਆ। ਤਸਵੀਰ ਜਿਹੜੀ ਆ ਉਹ ਵਾਕਈ ਹੈਰਾਨ ਕਰ ਦੇਣ ਵਾਲੀ ਆ ਕਿ ਇੱਕ ਪਾਸੇ ਗੋਲੇ ਤੋਹਫਾ, ਰਾਤ ਹੀ ਹਜੇ ਜਿਹੜੇ ਗੋਲੇ ਨੇ ਅਸਮਾਨ ਦੇ ਵਿੱਚ ਚੱਲੇ ਦਿਖੇ ਨੇ, ਤੇ ਅੱਜ ਦੂਜੇ ਪਾਸੇ ਅੱਜ ਅਗਲਾ ਦਿਨ ਔਰ ਅੱਜ ਪੂਰਾ ਵਿਆਹ ਦਾ ਮਾਹੌਲ ਆ। ਇਹਨੂੰ ਕਹਿੰਦੇ ਆ ਬਹਾਦਰ ਲੋਕ ਫਿਰੋਜ਼ਪੁਰ ਦੇ। ਬਹਾਦਰ ਲੋਕ ਨੇ, ਵਿਆਹ ਉਹਨਾਂ ਨੂੰ ਲੋਕ ਡਰੇ ਪਏ ਨੇ ਕਿ ਪਤਾ ਨਹੀਂ ਕੀ ਹੋਊਗਾ, ਪਤਾ ਨਹੀਂ ਕੀ ਗੱਲ ਹੋ ਜੂਗੀ, ਜੰਗ ਲੱਗੀ ਆ, ਪਤਾ ਨਹੀਂ ਰਹਿਣਾ ਕਿ ਨਹੀਂ ਰਹਿਣਾ। ਪਰ ਇੱਥੇ ਇਸ ਤਰ੍ਹਾਂ ਦੇ ਵੀ ਲੋਕ ਨੇ, ਇਹੋ ਜਿਹੇ ਵੀ ਹੈਗੇ ਨੇ ਕਿ ਵਾਕਿਆ ਹੀ ਜਿਹੜਾ ਵਾਕਿਆ ਹੀ ਜਿਹੜਾ ਜਿਹੜਾ ਵਿਆਹ ਕੀਤਾ ਜਾ ਰਿਹਾ, ਵਾਕਿਆ ਹੀ ਜਿਹੜਾ ਪੂਰੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ, ਮਾਹੌਲ ਸਾਂਝਾ ਕੀਤਾ ਜਾ ਰਿਹਾ। ਇਹ ਤਸਵੀਰ ਜਿਹੜੀ ਅਸੀਂ ਤੁਹਾਡੇ ਨਾਲ ਫਿਰੋਜ਼ਪੁਰ ਤੋਂ ਸਾਂਝੀ ਕਰ ਰਹੇ ਹਾਂ, ਇਹ ਤਸਵੀਰਾਂ ਨੇ ਇਹ ਉਸ ਵਿਆਹ ਦੀਆਂ ਜਿਹੜੀਆਂ ਇਸ ਜੰਗ ਵਾਲੇ ਮਾਹੌਲ ਦੇ ਵਿੱਚ ਵੀ ਦੇਖੀਆਂ ਜਾ ਸਕਦੀਆਂ। ਫਿਰੋਜ਼ਪੁਰ ਦੇ ਵਿੱਚ ਖੜੇ ਹਾਂ, ਫਿਰੋਜ਼ਪੁਰ ਫਿਰੋਜ਼ਪੁਰ ਦਾ ਮੇਨ ਰੋਡ ਆ, ਫਿਰੋਜ਼ਪੁਰ ਇਹ ਦੀ ਇਹ ਤਸਵੀਰ ਆ ਜਿੱਥੇ ਇਹ ਚੀਜ਼ ਦੇਖੀ ਜਾ ਸਕਦੀ ਆ। ਫਿਲਹਾਲ ਦੀ ਘੜੀ ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਵਾਕਿਆ ਹੀ ਖੁਸ਼ੀ ਇਹੋ ਜਿਹੀ ਬਿਆਨ ਕਰਦੀਆਂ ਨੇ ਕਿ ਕੋਈ ਵੀ ਡਰ ਨਹੀਂ, ਕੋਈ ਵੀ ਟੈਨਸ਼ਨ ਨਹੀਂ ਕਿ ਵਿਆਹ ਤਾਂ ਅਸੀਂ ਕਰਨਾ ਹੈ, ਜੰਗ ਲੱਗੇ ਨਾ ਲੱਗੇ ਸਾਨੂੰ ਕੋਈ ਇਸ ਚੀਜ਼ ਨਾਲ ਨਹੀਂ, ਅਸੀਂ ਵਿਆਹ ਕਰਨਾ ਹੈ। ਠੀਕ ਆ, ਆਪਦੀ ਆਪਦੀ ਸੈਟੀਸਫੈਕਸ਼ਨ ਆ ਬੰਦੇ ਦੀ, ਅਗਲਿਆਂ ਨੂੰ ਲੱਗਦਾ ਹੋਏਗਾ ਵੀ ਇਹੋ ਜਿਹਾ ਕੋਈ ਮਾਹੌਲ ਨਹੀਂ, ਕੋਈ ਡਰ ਵਾਲੀ ਗੱਲ ਨਹੀਂ, ਵੈਸੇ ਹੈ ਵੀ ਨਹੀਂ ਕੋਈ ਡਰ ਵਾਲੀ ਗੱਲ, ਲੇਕਿਨ ਲੋਕ ਬਾਹਲੇ ਡਰੇ ਪਏ ਨੇ। ਲੋਕ ਇੰਨੇ ਕੁ ਡਰੇ ਪਏ ਨੇ ਲੋਕਾਂ ਨੂੰ ਤਾਂ ਲੋਕ ਤਾਂ ਰਾਸ਼ਨ ਢੋ ਰਹੇ ਨੇ, ਪਰ ਇੱਥੇ ਵਿਆਹ ਜਿਹੜਾ ਵਿਆਹ ਕੀਤਾ ਜਾ ਰਿਹਾ।
ਅ, ਮਤਲਬ ਕੋਈ ਅ, ਡਰ ਨਹੀਂ, ਕੋਈ ਇਹੋ ਜਿਹਾ ਚੀਜ਼ ਨਹੀਂ ਕਿ ਮਤਲਬ ਪਤਾ ਨਹੀਂ ਕੀ ਹੋ ਜਾਊਗਾ। ਪਰ ਅ, ਬੜੀ ਵਧੀਆ ਇਹ ਤਸਵੀਰ ਆ, ਬੜਾ ਕੁਝ ਬਿਆਨ ਕਰ ਰਹੀ ਆ ਇਹ ਤਸਵੀਰ, ਬਹੁਤ ਕੁਝ, ਕਿ ਆਖਰਕਾਰ ਜੰਗ ਦੇ ਮਾਹੌਲ ਦੇ ਵਿੱਚ ਬਹੁਤ ਸਾਰੇ ਲੋਕ ਡਰ ਜਾਂਦੇ ਨੇ, ਪਰ ਇਸ ਤਰ੍ਹਾਂ ਦੇ ਲੋਕ ਵੀ ਨੇ ਜਿਹੜੇ ਬਿਲਕੁਲ ਨਹੀਂ ਡਰਦੇ, ਬਿਲਕੁਲ ਨਹੀਂ ਘਬਰਾਉਂਦੇ। ਉਹ ਕਹਿੰਦੇ ਕੱਲ ਵੀ ਵਿਆਹ ਕਰਨਾ, ਪਰਸੋਂ ਵੀ ਕਰਨਾ, ਚਲੋ ਅੱਜ ਹੀ ਵਿਆਹ ਕਰ ਲਓ। ਐਵੇਂ ਕਰੋਨਾ ਦੇ ਵਿੱਚ ਵੀ ਇਤਿਹਾਸ ਬਣਿਆ ਸੀ ਕਿ ਉਧਰੋਂ ਕਰੋਨਾ ਸੀ ਔਰ ਉਧਰੋਂ ਵਿਆਹ ਵੀ ਹੋ ਰਹੇ ਸੀ। ਹਾਲਾਂਕਿ ਗਾਈਡਲਾਈਨ ਹੁੰਦੀਆਂ ਨੇ, ਇਹਨਾਂ ਚੀਜ਼ਾਂ ਤੇ ਕੋਈ ਰੋਕ ਨਹੀਂ ਲਾਈ ਹੋਈ ਪ੍ਰਸ਼ਾਸਨ ਨੇ ਵੀ ਇਹ ਚੀਜ਼ਾਂ ਤੇ ਰੋਕ ਲੱਗੀ ਆ ਕਿ ਇਹਨਾਂ ਨੂੰ ਰੋਕਿਆ ਗਿਆ, ਇਹੋ ਜੀ ਕੋਈ ਵੀ ਗੱਲ ਨਹੀਂ ਹੈਗੀ। ਲੇਕਿਨ ਫਿਲਹਾਲ ਫਿਰ ਵੀ ਜਿਹੜਾ ਇਹ ਤਸਵੀਰ ਤਾਂ ਸਾਂਝੀ ਕੀਤੀ ਆ ਕਿ ਇਹ ਤਸਵੀਰ ਵੀ ਆ, ਇਹਨਾਂ ਤੋਂ ਸਿੱਖੋ ਕੁਛ, ਡਰਨ ਦੀ ਕੋਈ ਲੋੜ ਨਹੀਂ। ਬਿਲਕੁਲ ਮਾਹੌਲ ਸ਼ਾਂਤਮਈ ਆ, ਬਿਲਕੁਲ ਬਾਜ਼ਾਰਾਂ ਚ ਓਕੇ ਆ ਕੰਮ, ਲੋਕ ਵਿਆਹ ਕਰ ਰਹੇ ਨੇ, ਤੁਸੀਂ ਅ, ਗੋਲਿਆਂ ਤੋਂ ਡਰ ਰਹੇ ਹੋ। ਇਹ ਤਸਵੀਰ ਦਿਖਾਉਣ ਦਾ ਸਾਡਾ ਇਹੀ ਮਕਸਦ ਸੀਗਾ। ਬਾਕੀ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਲਿਖੋ।